ਹੁਣ ਖਾਲਸਾ ਰਾਜ ਦਾ ਝੰਡਾ ਪੂਰੇ ਜੋਬਨ ਤੇ ਲਹਿਰਾਉਣ ਲੱਗਾ। ਜਦ ਕਿ ਇਸ ਦੇ ਦਬਦਬੇ ਤੇ ਸ਼ਾਹੀ ਸ਼ਾਨ ਵੱਲ ਵੇਖਿਆ ਨਹੀਂ ਸੀ ਜਾਂਦਾ, ਤਾਂ ਠੀਕ ਐਸੇ ਸਮੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦਾ ਸੂਰਜ ਛਿਪਣ ਦੀਆਂ ਤਿਆਰੀਆਂ ਕਰ ਰਿਹਾ ਸੀ। ਸ਼ੇਰੇ ਪੰਜਾਬ ਦੇ ਆਦੇਸ਼ ਤੇ ਇੱਕ ਸ਼ਾਹੀ ਦਰਬਾਰ ਸਜਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਦੀ ਪਾਲਕੀ 12 ਦਰੀ ਦੇ ਸੰਗਮਰਮਰੀ ਚਬੂਤਰੇ ਉੱਤੇ ਰੱਖੀ ਗਈ। ਉਹ ਸ਼ੇਰ ਜਿਸ ਦੀ ਸਿੰਘ ਗਰਜਨਾ ਦੇ ਸਾਹਮਣੇ ਕੋਈ ਖੜੋ ਨਹੀਂ ਸੀ ਸਕਦਾ, ਜਿਸ ਦੀ ਤਲਵਾਰ ਬਿਜਲੀ ਵਾਂਗ ਚਮਕਦੀ ਸੀ, ਅੱਜ ਬਿਮਾਰੀ ਕਾਰਨ ਆਪਣੀ ਸ਼ਾਹੀ ਕੁਰਸੀ ਉੱਤੇ ਆਪਣੇ ਸਹਾਰੇ ਆਪ ਵੀ ਨਹੀਂ ਸੀ ਬੈਠ ਸਕਦਾ। ਸ਼ੇਰੇ ਪੰਜਾਬ ਬੜੀ ਧੀਮੀ ਸੁਰ ਵਿੱਚ ਖਾਲਸਾ ਪੰਥ ਨੂੰ ਆਪਣਾ ਆਖਰੀ ਪੈਗਾਮ ਦੇ ਰਿਹਾ ਸੀ। ਆਖਰ ਪੰਜਾਬ ਦਾ ਇਹ ਮਹਾਨ ਸੂਰਮਾ 27 ਜੂਨ 1839 ਈਸਵੀ ਨੂੰ ਖਾਲਸਾ ਪੰਥ ਨੂੰ ਆਪਣਾ ਇਹ ਆਖਰੀ ਸੁਨੇਹਾ ਦੇ ਕੇ ਸਦਾ ਸਦਾ ਲਈ ਅਲਵਿਦਾ ਕਹਿ ਗਿਆ।
ਓ ਮੇਰਾ ਵਕਤ ਅਖੀਰ ਨੇੜੇ ਆ ਗਿਆ, ਅੱਖਾਂ ਮੂਹਰੇ ਵੀ ਹਨੇਰਾ ਜਿਹਾ ਛਾ ਗਿਆ। ਮੇਰਾ ਵਕਤ ਅਖੀਰ ਨੇੜੇ ਆ ਗਿਆ, ਅੱਖਾਂ ਮੂਹਰੇ ਵੀ ਹਨੇਰਾ ਜਿਹਾ ਛਾ ਗਿਆ। ਮੌਤ ਤੱਕਦੀ ਏ ਮੈਨੂੰ ਘੂਰ ਘੂਰ ਖਾਲਸਾ, Changa Karo Hun Fateh Manjoor Khalsa, Changa Karo Hun Fateh Manjoor Khalsa. ਸਿੰਘੋ ਸਾਂਭੋ ਸੋਹਣੇ ਵਤਨ ਪੰਜਾਬ ਨੂੰ, ਪੂਰੇ ਜੋਬਨਾਂ ਤੇ ਟਹਿਕਦੇ ਗੁਲਾਬ ਨੂੰ। ਸਿੰਘੋ ਸਾਂਭੋ ਸੋਹਣੇ ਵਤਨ ਪੰਜਾਬ ਨੂੰ, ਪੂਰੇ ਜੋਬਨਾਂ ਤੇ ਟਹਿਕਦੇ ਗੁਲਾਬ ਨੂੰ। ਮੈਂ ਤਾਂ ਹੋ ਗਿਆ ਅੱਜ ਮਜਬੂਰ ਖਾਲਸਾ, Changa Karo Hun Fateh Manjoor Khalsa, Changa Karo Hun Fateh Manjoor Khalsa.
ਰੱਖਿਓ ਲਾਜ ਸਦਾ ਕੇਸਰੀ ਨਿਸ਼ਾਨ ਦੀ, ਝੰਡੀ ਉੱਚੀ ਰਹੇ ਖਾਲਸੇ ਦੀ ਸ਼ਾਨ ਦੀ। ਰੱਖਿਓ ਲਾਜ ਸਦਾ ਕੇਸਰੀ ਨਿਸ਼ਾਨ ਦੀ, ਝੰਡੀ ਉੱਚੀ ਰਹੇ ਖਾਲਸੇ ਦੀ ਸ਼ਾਨ ਦੀ। ਇਹ ਗੱਲ ਯਾਦ ਰੱਖਿਓ ਜ਼ਰੂਰ ਖਾਲਸਾ, ਚੰਗਾ ਕਰੋ ਹੁਣ ਫ਼ਤਹਿ ਮਨਜ਼ੂਰ ਖਾਲਸਾ। ਚੰਗਾ ਕਰੋ ਹੁਣ ਫ਼ਤਹਿ ਮਨਜ਼ੂਰ ਖਾਲਸਾ। ਆਏ ਪਲਕਾਂ ਤੇ ਹੰਝੂਆਂ ਨੂੰ ਪੂੰਝ ਕੇ, ਇੱਕ ਆਖਰੀ ਜੈਕਾਰਾ ਲਾਓ ਗੂੰਜ ਕੇ। ਆਏ ਪਲਕਾਂ ਤੇ ਹੰਝੂਆਂ ਨੂੰ ਪੂੰਝ ਕੇ, ਇੱਕ ਆਖਰੀ ਜੈਕਾਰਾ ਲਾਓ ਗੂੰਜ ਕੇ। ਮੈਨੂੰ ਖੜੀ ਹੈ ਬੁਲਾਉਂਦੀ ਮੌਤ ਹੂਰ ਖਾਲਸਾ, ਚੰਗਾ ਕਰੋ ਹੁਣ ਫ਼ਤਹਿ ਮਨਜ਼ੂਰ ਖਾਲਸਾ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।